ਮੈਂ ਤੇ ਦੇਖ ਕੇ ਹੈਰਾਨਾ ਸੰਤ ਬਾਬਾ ਅਦਰ ਸਿੰਘ ਦੀ ਦੈਣੀ ਲਤ ਸਾਰੀ ਗਲ ਗਈ ਸੀ ਸੱਪ ਨੇ ਡੰਗ ਮਾਰਿਆ ਸੀ ਜਿੰਨਾ ਇਲਾਜ ਕੀਤਾ ਉਤਨੀ ਖਰਾਬ ਫਿਰ ਡਾਕਟਰ ਪੁੱਛਦੇ ਨੇ ਸੰਤ ਜੀ ਬੜੀ ਪੀੜ ਹੁੰਦੀ ਹੋਵੇਗੀ ਤੁਹਾਨੂੰ ਸਾਰੀ ਲਤ ਤੁਹਾਡੀ ਗਲ ਗਈ ਹੈ ਕੰਦੀ ਲਤ ਨਾ ਹੁੰਦੀ ਬਾਬਾ ਜੀ ਕਹਿੰਦੇ ਲੱਤ ਨੂੰ ਪੀੜ ਹੁੰਦੀ ਐ ਦੇਖਦੇ ਅਸੀਂ ਅਸੀਂ ਦੇਖ ਰਿਹਾ ਡਾਕਟਰਾਂ ਦੇ ਪੱਲੇ ਨਹੀਂ ਪੈਂਦਾ ਸੀ ਕੀ ਕਹਿ ਰਹਿਣਾ ਲੱਤ ਨੂੰ ਪੀੜ ਆਉਂਦੀ ਐ ਮੈਨੂੰ ਨਹੀਂ ਹੁੰਦੀ ਮੈਂ ਦੇਖ ਰਿਹਾ ਕਨ 4 ਸਾਲ ਪਹਿਲੇ ਗੁਜ਼ਰੇ ਨੇ ਮੇਰੀ ਸ਼ੀਰਮਣ ਹੱਥ ਤੇ ਕੈਂਸਰ ਹੋ ਗਿਆ ਆਇਓ ਡਾਕਟਰ ਇਲਾਜ ਕਰਦੇ ਰਹੇ ਵੱਧ ਹੀ ਗਿਆ ਵੱਧ ਹੀ ਗਿਆ ਭਾਵੇਂ ਉਹ ਕਹਿੰਦੇ ਨੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦੇ ਕਿਸਾਨੋ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਏ ਸਾਡੇ ਨਾਲ ਠੀਕ ਨਹੀਂ ਹੋਇਆ ਹੱਸ ਕੇ ਮਹਰਿਸ਼ੀ ਰਮਨ ਡਾਕਟਰਾਂ ਨੂੰ ਕਹਿੰਦੇ ਨੇ ਪ੍ਰਕਿਰਤੀ ਦੀ ਜਿੱਤ ਹੋਈ ਤੁਹਾਡੀ ਹਾਰ ਹੋਈ ਤੁਸੀਂ ਤੇ ਹਾਰੇ ਓੜੀ ਤੇ ਹਾਰੇ ਇਹ ਜੋ ਬਾਬਾ ਅਤਰ ਸਿੰਘ ਨੇ ਅਜ ਤੋਂ ਅੰਜੀ ਕਹਿ ਲੋ 60-65 ਸਾਲ ਪਹਿਲੇ ਜੋ ਆਪਣੇ ਜ਼ੁਬਾਨ ਤੋਂ ਕਿਹਾ ਕਤਿਨ 4 ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ ਮੈ ਰਿਸ਼ੀ ਰਮਣ ਦੀ ਜ਼ਬਾਨ ਤੋਂ ਨਿਕਲੇ। ਜੇ ਡਾਕਟਰ ਨੇ ਕਿਹਾ ਹੱਥ ਦੇ ਵਿੱਚ ਬਹੁਤ ਪੀੜ ਆਉਂਦੀ ਹੋਵੇਗੀ। ਦੇਖ ਰਹੇ ਆਸੀਂ ਹੱਥ ਨੂੰ। ਔਰ ਹੱਥ ਨੂੰ ਕਹਿੰਦੇ ਆ ਆਖਿਆ ਜ਼ਰੂਰ ਇਸਤ ਨੇ ਕੁਝ ਕੀਤਾ ਹੈ। ਆਪਣੇ ਕਰਮ ਕੀ ਗੱਤ ਮੈਂ ਕਿਹਾ ਜਾਣੋ ਮੈਂ ਕਿਹਾ ਜਾਣੋ ਬਾਬਾ ਕੀਤਾ ਹੋਵੇਗਾ ਭੌਗਦਾ ਗਿਆ ਆਪਾਂ ਵੀ ਦੇਖ ਰਹੇ ਤੁਸੀਂ ਜੀ ਦੇਖ ਰਹੇ ਹੋ ਤੁਸੀਂ ਦੁਖੀ ਨਹੀਂ ਹੋ ਰਹੇ ਹਾਥੇ ਦੁਖੀ ਹੋ ਰਹੇ ਆਪਾਂ ਦੇਖ ਲੈਣਾ ਇਹ ਡਾਕਟਰਾਂ ਦੇ ਪੱਲੇ ਨਹੀਂ ਪਈ ਗੱਲ ਇਹ ਵੀ ਮੈਰਸ ਕਰਦੇ ਇਹ ਇੱਕ ਦੌਰਮ ਹੈ ਉਦਾਹਰਨ ਦਿੱਤੇ ਨੇ ਇਸ ਤਰ੍ਹਾਂ ਦੇ ਸਹਿ ਕਰ ਲੈਣਾ ਅਖਰ ਜਨਮ ਹੋਇਆ ਜੀਵਨ ਮਿਲੇ ਬਾਵੇਂ ਬ੍ਰਮ ਗਿਆਨੀ ਹੈ तो पिछले कुछ यात्रा रह गई थी जो पूरी करने वास्ते जन्म होया वरना नहीं होना सी पूर्व जन्म हम तो मरे सेवक अब तो मिटया ना जाई भगत कबीर कहंदे हे प्रभु पिछले जन्म देछ भी मैं तेरा सेवक सी पर करण की मैं तेरे तक नहीं पहुंच सके नहीं पहुंच सके आदि की बख्शिश करनी आदि मैं रास्ते चला रह जावा अब की बार बख्श बंदे को बौर ना बोझल पाए ਅੱਧਕੀ ਬਖਸ਼ਿਸ਼ ਕਰ ਮੈਂ ਫਿਰ ਨਾ ਆਵਾਂ ਗਲ ਖਤਮ ਮੇਰੀ ਯਾਤਰਾ ਸੰਪੂਰਨ ਕਰ ਪ੍ਰਾਰਥਨਾ ਕਰ ਲਿਆ ਇਸ ਨੂੰ ਆਪਣਾ ਪਿਛਲਾ ਜਨਮ ਚੇਤੇ ਇਹ ਵੀ ਕਹ ਲਓ ਕਿ ਜੇ 100 ਡਿਗਰੀ ਤੇ ਪਾਣੀ ਨੂੰ ਗਰਮ ਕਰੀਏ ਤੇ ਭਾਪੂ ਬਣ ਜਾਂਦਾ ਹੈ 90 ਤੇ ਕਰੀਏ ਤਾਂ ਵੀ ਨਹੀਂ ਬਣਦਾ 90 ਡਿਗਰੀ ਤੱਕ ਦਾ ਤੇ ਤੱਪ ਇੰਚ ਸਮਲੋ ਕਬੀਰ ਨੇ ਕਰ ਹੀ ਲਿਆ ਸੀ ਥੋੜਾ ਜਿਹਾ ਰਹਿੰਦਾ ਸੀ ਉਸ ਜਨਮ ਵਿੱਚ ਪੂਰਾ ਕਰ ਲਿਆ ਇਸ ਤਰ੍ਹਾਂ ਦੇ ਪਰਸ ਨੂੰ ਪਿਛਲੀਆਂ ਯਾਦਾਂ ਵੀ ਹੁੰਦੀਆਂ ਨੇ। ਤੋਂ ਪਿਛਲੀ ਪ੍ਰਾਲਬ ਮਹਾਰਿਸ਼ੀ ਰਮਣ ਕਹਿੰਦੇ ਨੇ ਸਕੀਤਾ ਹੋਣੇ ਸਾਤ ਨੇ ਕੁਛ। ਬੜਾ ਦੁੱਖ ਭੋਗ ਰਿਹਾ ਆਪਾਂ ਵੀ ਦੇਖ ਰਹੇ ਆ। ਸੂਫੀ ਸੰਤ ਸਰਮਦ ਨੂੰ ਲਾਲ ਕਿਲੇ ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਕਤਲ ਕੀਤਾ ਜਾ ਰਿਹਾ ਹੈ। ਇਸ ਦਾ ਕਸੂਰ ਕਿਸੇ ਬਸ ਬੇ ਵਿਚਾਰਾ ਬੇਕਸੂਰ ਸੀ ਕਿਉਂਕਿ ਬੇਕਸੂਰ ਹੋਣਾ ਵੀ ਕਸੂਰ ਹੋ ਜਾਂਦਾ ਹੈ। ਇਹ ਵੀ ਨਰਸ ਕਰ ਗੁਨਾਹਗਾਰਾਂ ਦੀ ਦੁਨੀਆ ਵਿੱਚ ਬੇਗੁਨਾਹ ਹੋਣਾ ਵੀ ਇੱਕ ਗੁਨਾਹ ਹੋ ਜਾਂਦਾ ਹੈ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋ ਜਾਣਾ ਵੀ ਯਕੀਨ ਜਾਣੋ ਇੱਕ ਕਸੂਰ ਹੋ ਜਾਂਦਾ ਹੈ। ਨੰਗਨ ਘੁੰਮਦਾ ਸੀ। ਤੇ ਇੰਨੇ ਆਖੇ ਤੂੰ ਨੰਗਾ ਕਿਉਂ ਘੁੰਮਦਾ ਹੈ? ਤੂੰ ਸ਼ਰਮਦ ਨੇ ਜੋ ਜਵਾਬ ਦਿੱਤਾ ਸੀ ਪੰਛੀ ਸਾਰੇ ਨੰਗੇ ਨੇ, ਪਸ਼ੂ ਸਾਰੇ ਨੰਗੇ ਨੇ, ਫੁੱਲ ਸਾਰੇ ਨੰਗੇ ਨੇ। ਬਨਸਪਤੀ ਸਾਰੀ ਨੰਗੀ ਹੈ ਮੈਂ ਕਿਉਂ ਕਪੜੇ ਪਾਵਾਂ ਸਰਮਤ ਆਪਣਾ ਡੰਗ ਉਸਤਾ ਆਪਣਾ ਤੌਰ ਤਰੀਕਾ ਪਹਿਨਾ ਕਪੜੇ ਪਸ਼ੂਆਂ ਨੂੰ ਪਹਿਨਾ ਕਪੜੇ ਪੰਛੀਆਂ ਨੂੰ ਤਾਕਤੋ ਬਨਸਪਤੀ ਨੂੰ ਤੇ ਬਨਸਪਤੀ ਦੇ ਉੱਪਰ ਉਡਣ ਵਾਲੇ ਭੌਰਿਆਂ ਤੇ ਤਿਤਲਿਆਂ ਨੂੰ ਕਪੜੇ ਜੋ ਹੈ ਤੂੰ ਪਹਿਨਾ ਫਿਰ ਮੈਂ ਪਹਿਨਾਂਗਾ ਮੈਂ ਨਹੀਂ ਪਹਿਨਣਾ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਹਾਂ ਢੱਕਣਾ ਪੈਂਦਾ ਹੈ ਬਾਦਸ਼ਾਹ ਸਲਾਮਤ ਗੰਦਗੀ ਨੂੰ ਉਤੇ ਪ੍ਰਮਾਤਮਾ ਨੇ ਢੱਕੀ ਹੋਈ ਹੈ ਮੇਰੇ ਹੋਂਨ ਨੂੰ ਉਸਨੇ ਢੱਕਿਆ ਮੇਰੀ ਹੱਡੀਆਂ ਨੂੰ ਉਸਨੇ ਢੱਕਿਆ ਮੇਰੀ ਦੁਰਗੰਧ ਨੂੰ ਉਸਨੇ ਢੱਕਿਆ ਮੇਰੇ ਬਾਸ ਨੂੰ ਛੁੰਡਾ ਕੇ ਮੈਂ ਕਲੜੀ ਨਹੀਂ ਢਕਣਾ ਚਾਹਦਾ ਕਿਉਂਕਿ ਉਸਨੇ ਨਹੀਂ ਢੱਕੀ ਮੈਂ ਨਹੀਂ ਢਕਣਾ ਚਾਹਦਾ ਸ਼ਰਮਤ ਸੁਜਾਇ ਮੌਤ ਸੁਣਾਈ ਗਈ ਮੈਲਮ ਕਹਾਂਣਾ ਜਰਾਦ ਖੜਾ ਹੈ ਕਤਲ ਕਰਨ ਲਈ ਤੇ ਉਹ ਸ਼ੁਰੂਤ ਹੱਸਦਾ ਹੋਇਆ ਔਰ ਅੰਗਜ਼ੇਬ ਕਹਿੰਦਾ ਹੁਣ ਦੱਸ ਬੜੀਆਂ ਗੱਲਾਂ ਬਣਾਉਣਾ ਹੁਣ ਤੇਰੀ ਮੌਤ ਹੈ ਤੇ ਪਤਾ ਸ਼ਰਮਤ ਕੀ ਕਹਿੰਦਾ ਹੈ ਜ਼ਿੰਦਗੀ ਦੇਖੀ ਸੀ ਅਜ ਮੌਤ ਵੀ ਦੇਖਾਂਗੇ ਜੀਵਨ ਤੇ ਦੇਖਿਆ ਅਜ ਮੌਤ ਵੀ ਦੇਖਾਂਗੇ ਸਿਰਫ ਤੂੰ ਹੀ ਨਹੀਂ ਦੇਖੇਂਗਾ ਪਾ ਵੀ ਦੇਖਾਂਗੇ ਪਰ ਸਾਨੂੰ ਮੌਤ ਦੇਖਣ ਦਾ ਚਾਹ ਹੋਇਆ ਜਦੋਂ ਹੋਣੀ ਤੇ ਸੀ ਇਸ ਡੰਗਰਾਲੀ ਸਹੀ ਦੇਖ ਇਸ ਨੇ ਲੰਬੇ ਚੌੜੇ ਇੱਕ ਹਕਾਇਏ ਵਿੱਚ ਇੱਕ ਨਜ਼ਮ ਵਿੱਚ ਕੀ ਹੈ ਕਿ ਅਦਮ ਦੀ نیند ਤੋਂ ਸੰਸਾਰ ਦਾ ਸ਼ੋਰ ਸੁਣ ਕੇ ਅਸੀਂ ਜਾਗੇ ਸੀ ਬਾਦਸ਼ਾ ਪਰ ਜਾਗ ਕੇ ਦੇਖਿਆ ਇਹ ਸ਼ੋਰ ਸ਼ਰਾਵਾ ਸਾਡੇ ਸੁਭਾਅ ਦੇ ਅਨੁਕੂਲ ਨੇ ਅਸੀਂ ਫਿਰ ਸੌਣ ਲੱਗਿਆ ਜਿਸ ਨੂੰ ਤੂੰ ਮੌਤ ਕਹਿੰਦਾ ਅਸੀਂ ਸੁਬਸਰਾਮ ਕਹਿੰਦੇ ਇਸ ਨੂੰ ਆਰਾਮ ਕਹਿੰਦੇ ਤੂੰ ਵੀ ਦੇਖ ਆਪਾਂ ਵੀ ਦੇਖਾਂਗੇ ਉੜੇਵੀਂ ਕਿ ਜ਼ਿੰਦਗੀ ਹੈ ਇਸ ਤਰ੍ਹਾਂ ਦੇ ਲੋਕ ਵਿਚਾਰ ਦੇ ਤਲ ਤੇ ਸੋਚਣ ਦੇ ਤਲ ਤੇ ਯਾਦਾਂ ਦੇ ਤਲ ਤੇ ਪ੍ਰਮਾਤਮਾ ਦੇ ਰੂਪ ਨੇ ਮਨੁੱਖ ਉਹੀ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ ਮਨੁੱਖ ਉਹੀ ਕੁਛ ਨਹੀਂ ਜੋ ਕੁਛ ਕਰ ਰਿਹਾ ਹੈ ਮਨੁੱਖ ਉਹੀ ਕੁਛ ਹੈ ਜੋ ਇਹ ਸੋਚ ਰਿਹਾ ਹੈ ਪ੍ਰਮਾਤਮਾ ਸੋਚਣੀ ਨੂੰ ਵੇਖਦਾ ਹੈ ਵਿਚਾਰਾਂ ਨੂੰ ਵੇਖਦਾ ਹੈ ਯਾਦਾਂ ਨੂੰ ਸਮਾਜ ਕ੍ਰਿਤ ਨੂੰ ਵੇਖਦਾ ਹੈ ਕਾਨੂੰਨ ਕ੍ਰਿਤ ਨੂੰ ਵੇਖਦਾ ਹੈ ਕ੍ਰਿਤ ਠੀਕ ਨਹੀਂ ਤੋ ਸਮਾਜ ਨਰਾਜ਼ ਹੋ ਜਾਂਦਾ ਹੈ ਕ੍ਰਿਤ ਠੀਕ ਨਹੀਂ ਤੋ ਕਾਨੂੰਨ ਬੇੜੀਆਂ ਤੇ ਹਤਕੜੀਆਂ ਲੈ ਕੇ ਆ ਜਾਂਦਾ ਹੈ ਵਿਚਾਰ ਠੀਕ ਨਹੀਂ ਤੋ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ ਦੁੱਖ ਸੰਤਾਪ ਚੱਲਦੇ ਰਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ ਬੁਰਾ ਸੋਚ ਰਿਆ ਹੈ ਕਿ ਤੇ ਬੁਰਾ ਲਿਖਿਆ ਗਿਆ ਅੰਦਰ ਬੁਰੀਆਂ ਯਾਦਾਂ ਦੇਖ ਭੈ ਤੇ ਕੇ ਅੰਦਰ ਲਿਖੀਆਂ ਗਈਆਂ ਬੁਰੇ ਵਿਚਾਰ ਚੱਲ ਰਹੇ ਨੇ ਤੇ ਅੰਦਰ ਲਿਖੇ ਗਏ ਕਰ ਕਰ ਕਰਨਾ ਲਿਖ ਲੈ ਉਸੇ ਵਕਤ ਲਿਖੇ ਜਾਂਦੇ ਉਸੇ ਵਕਤ ਜਿੱਤਰਾ ਗੋਪਤ ਪੇ ਲਿਖਦਾ ਭਾਉ ਉਹ ਕਲਮ ਲਿਖਦੀ ਪਈਏ ਜੋ ਗੋਪਤ ਹੈ ਨਹੀਂ ਦਿਖਾਈ ਦਿੰਦੀ ਔਰ ਇੱਕ ਕੋਈ ਸਮੇਂ ਮਰਬਾਂ ਘਰਬਾਂ ਜੀਵਾਂ ਦੇ ਲਿਖੇ ਜਾ ਰਹੇ ਨੇ ਇਹ ਵਿਚਾਰ ਇਹ ਸੋਚਣੀ ਇਹ ਕਰਮ ਐਸੀ ਅਗੰਮੇ ਕਲਮ ਹੈ ਇਸੇ ਅਗੰਮੇ ਕਲਮ ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਾਥ ਕਲਮ ਅਗੰਮ ਮਸਤਕ ਲਿਖਾਵਤੀ ਬੜੀ ਅਗੰਮੇ ਕਲਮ ਹੈ ਬਿਨਾਂ ਰੁਕੇ ਹੀ ਚੱਲ ਰਹੀ ਹੈ ਮਨੁੱਖ ਜੋ ਕੁਝ ਸੋਚ ਰਿਹਾ ਹੈ ਲਿਖਿਆ ਜਾ ਰਿਹਾ ਹੈ ਮਨੁੱਖ ਦੇ ਜੋ ਵਿਚਾਰ ਨੇ ਲਿਖਿਆ ਜਾ ਰਿਹਾ ਹੈ ਮਨੁੱਖ ਦੀਆਂ ਜੋ ਯਾਦਾਂ ਨੇ ਲਿਖੀਆਂ ਜਾ ਰਹੀਆਂ ਨੇ ਸਹਿਜੇ ਸਹਿਜੇ ਇੱਕ ਦਿਨ ਵਿਚਾਰ ਹੀ ਆਚਾਰ ਬਣ ਜਾਂਦਾ ਸੋਚਣੀ ਹੀ ਕਰਤ ਬਣ ਜਾਂਦੀ ਹੈ ਇਹ ਵੀ ਮੈਰਸ ਕਰਦੇ ਆ ਨਿਰਵੈਰਤਾ ਦੇ ਵਿਚਾਰ ਚੱਲਦੇ ਸਨ ਨਿਰਵੈਰਤਾ ਦਾ ਸੁਭਾਅ ਬਾਹਰ ਪ੍ਰਗਟ ਹੋ ਗਿਆ ਕਿਧਰੇ ਲੋੜ ਪਈ ਸੰਤ ਦੇ ਅੰਦਰ ਹਰ ਵਕਤ ਨਿਰਵੈਰਤਾ ਦੇ ਵਿਚਾਰ ਚੱਲਦੇ ਨੇ ਕ੍ਰਿਤ ਦੇ ਵਿੱਚ ਕਦੀ ਕਦੀ ਪ੍ਰਗਟ ਹੋ ਜਾਂਦੇ ਭਗਤ ਦੇ ਅੰਦਰ ਹਰ ਵਕਤ ਦਇਆ ਦੀ ਸੋਚਣੀ ਚੱਲਦੀ ਹੈ ਕ੍ਰਿਤ ਵਿੱਚ ਕਿਧਰੇ ਕਿਧਰੇ ਪ੍ਰਗਟ ਹੋ ਜਾਂਦੀ ਹੈ ਜਦ ਲੋੜ ਹੋਵੇ ਸੁਭਾਅ ਦੇ ਵਿੱਚ ਉਸ ਦੇ ਹਰ ਵਕਤ ਪ੍ਰੇਮ ਚੱਲਦਾ ਹੈ ਕ੍ਰਿਤ ਵਿੱਚ ਕਿਧਰੇ ਕਿਧਰੇ ਪ੍ਰਗਟ ਕਰ ਦਿੰਦਾ ਹੈ ਕਿਧਰੇ ਲੋੜ ਪੈ ਜਾਵੇ ਸੁਭਾਅ ਕਰਿਵੇਂ ਖੋਲ ਦੇ ਅੰਦਰ ਮਹਿਕ ਤੇ ਹੈ ਪਰ ਡੁੱਲ ਡੁੱਲ ਕੇ ਬਾਹਰ ਪੈਣ ਲੱਗ ਪਈ ਕਲੀ ਦੇ ਵਿੱਚ ਵੀ ਮਹਿਕ ਹੈ ਪਰ ਅਗੇ ਇਹ ਪੰਖੜੀਆਂ ਬਣ ਕੇ ਖਿਲਾਉ ਦੇ ਵਿੱਚ ਨਹੀਂ ਆਈ ਕਿ ਮਹਿਕ ਬਾਹਰ ਪ੍ਰਗਟ ਹੋ ਸਕੇ ਕਿਦਰੇ ਕਿਦਰੇ ਜਦ ਲੋੜ ਪੈ ਜਾਂਦੀ ਹੈ ਉਹ ਦਇਆ ਦੀ ਸੋਚਣੀ ਉਹ ਦਇਆ ਦੇ ਵਿਚਾਰ ਉਹ ਪ੍ਰੇਮ ਦੇ ਵਿਚਾਰ ਉਹ ਸੰਭ੍ਰਿਸ਼ਟੀ ਦੀ ਸੋਚਣੀ ਕਿਰਤ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ ਤਾਂ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ تو اس وڈیدیاں وڈیائیاں دی ویچار کر وہ وڈا ہے وہ نرویر ہے وہ نرویر ہے ایسا تو سوچ ایسے تو ویچار کر اس دی تو یاد دیس جو ہے پہ امردویل ہے